ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਅੰਮ੍ਰਿਤਸਰ ਦੇ ਵਿੱਚ ਆਈਜੀ ਆਫਿਸ ਲਗਭਗ 7 ਘੰਟੇ ਮੀਟਿੰਗ ਚੱਲੀ ਆ। ਏਡੀਜੀਪੀ ਇੰਟੈਲੀਜੈਂਸ ਔਰ ਅੰਮ੍ਰਿਤਸਰ ਦੇ ਵੱਡੇ ਅਧਿਕਾਰੀ ਸੀ, ਆਈਬੀ ਦੇ ਅਧਿਕਾਰੀ ਵੀ ਸੀਗੇ, ਔਰ ਉਹਦੇ ਵਿੱਚ ਫਿਰ ਜਿਹੜੀ ਆ ਸਾਰੀਆਂ ਗੱਲਾਂ ਤੇ ਲੰਮੀ ਡਿਸਕਸ਼ਨ ਹੋਣ ਤੋਂ ਬਾਅਦ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੇ ਕੇਂਦਰ ਦੇ ਤਿੰਨ ਮੰਤਰੀ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਜੀ, ਨਿਤਿਆਨੰਦ ਰਾਏ ਜੀ, ਇਹ ਮੀਟਿੰਗ 12 ਨੂੰ ਸ਼ਾਮ 5 ਵਜੇ ਚੰਡੀਗੜ੍ਹ 'ਚ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਡੈਪੂਟੇਸ਼ਨ ਨਾਲ ਕਰਨਗੇ। ਤੋ ਇਹ ਜਾਣਕਾਰੀ ਸੀ ਤੁਹਾਨੂੰ ਦੇਣੀ। ਔਰ ਜੋ ਹਰਿਆਣੇ 'ਚ ਹਰਿਆਣਾ ਸਰਕਾਰ ਕਰ ਰਹੀ ਉਹਦਾ ਉਲਾਂਭਾ ਅਸੀਂ ਦਿੱਤਾ, ਔਰ ਉੱਧਰੋਂ ਫਿਰ ਡੀਜੀਪੀ ਹਰਿਆਣਾ ਨੂੰ ਨਿਰਦੇਸ਼ ਵੀ ਕਰਵਾਏ ਗਏ ਆ, ਜੋ ਸਾਨੂੰ ਸੂਚਨਾ ਦਿੱਤੀ ਹੈ, ਹੁਣ ਹੈ ਕਿ ਨਹੀਂ ਹੈ। ਉਦੋਂ ਬਾਅਦ ਜਿਹੜੀਆਂ ਇੰਟਰਨੈਟ ਬੰਦ ਕਰਨ ਦੀਆਂ ਗੱਲਾਂ ਆ ਰਹੀਆਂ ਨੇ, ਇਹ ਤਾਂ ਗੈਰ ਮਾਨਵੀ ਤਰੀਕਾ ਹੈ, ਨਹੀਂ ਹੋਣਾ ਚਾਹੀਦਾ। ਉਹਨੂੰ ਸਰਕਾਰ ਮੁੜ ਵਿਚਾਰ ਕਰਕੇ, ਇੱਕ ਬੰਨੇ ਗੱਲਬਾਤ ਕਰ ਰਹੀ, ਇੱਕ ਬੰਨੇ ਦੂਜਾ ਕੰਮ ਹੈਗਾ, ਪਰ ਅਸੀਂ ਨਾ ਗੱਲਬਾਤ ਛੱਡਾਂਗੇ, ਨਾ ਅੰਦੋਲਨ ਛੱਡਾਂਗੇ। ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਹਿੰਦੇ ਵੀ ਦਿੱਲੀ ਦਾ ਕੂਚ 13 ਫਰਵਰੀ ਦਾ, ਕਰੋੜਾਂ ਕਰੋੜ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਇੱਕ ਇਤਿਹਾਸਕ ਪਲ ਹੋਊਗਾ। ਅਸੀਂ ਸਰਕਾਰ ਦਾ ਜ਼ਬਰ ਆਪਣੇ ਸਬਰ ਨਾਲ ਸਹਾਂਗੇ ਤੇ ਮੋਰਚਾ ਵੀ ਜਿੱਤਾਂਗੇ। ਹਰਿਆਣਾ ਦੇ ਲੋਕਾਂ ਨੂੰ ਬੇਨਤੀ ਆ, ਨਾ ਘਬਰਾਇਓ, ਪੂਰਾ ਦੇਸ਼ ਤੁਹਾਡੇ ਨਾਲ ਖੜ੍ਹਾ ਵਾ। ਇਹ ਅੰਦੋਲਨਾਂ ਵਿੱਚ ਇਹ ਕੁਝ ਹੁੰਦਾ ਹੁੰਦਾ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਅੰਮ੍ਰਿਤਸਰ ਦੇ ਵਿੱਚ ਆਈਜੀ ਆਫਿਸ ਲਗਭਗ 7 ਘੰਟੇ ਮੀਟਿੰਗ ਚੱਲੀ ਆ। ਏਡੀਜੀਪੀ ਇੰਟੈਲੀਜੈਂਸ ਔਰ ਅੰਮ੍ਰਿਤਸਰ ਦੇ ਵੱਡੇ ਅਧਿਕਾਰੀ ਸੀ, ਆਈਬੀ ਦੇ ਅਧਿਕਾਰੀ ਵੀ ਸੀਗੇ, ਔਰ ਉਹਦੇ ਵਿੱਚ ਫਿਰ ਜਿਹੜੀ ਆ ਸਾਰੀਆਂ ਗੱਲਾਂ ਤੇ ਲੰਮੀ ਡਿਸਕਸ਼ਨ ਹੋਣ ਤੋਂ ਬਾਅਦ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੇ ਕੇਂਦਰ ਦੇ ਤਿੰਨ ਮੰਤਰੀ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਜੀ, ਨਿਤਿਆਨੰਦ ਰਾਏ ਜੀ, ਇਹ ਮੀਟਿੰਗ 12 ਨੂੰ ਸ਼ਾਮ 5 ਵਜੇ ਚੰਡੀਗੜ੍ਹ 'ਚ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਡੈਪੂਟੇਸ਼ਨ ਨਾਲ ਕਰਨਗੇ। ਤੋ ਇਹ ਜਾਣਕਾਰੀ ਸੀ ਤੁਹਾਨੂੰ ਦੇਣੀ। ਔਰ ਜੋ ਹਰਿਆਣੇ 'ਚ ਹਰਿਆਣਾ ਸਰਕਾਰ ਕਰ ਰਹੀ ਉਹਦਾ ਉਲਾਂਭਾ ਅਸੀਂ ਦਿੱਤਾ, ਔਰ ਉੱਧਰੋਂ ਫਿਰ ਡੀਜੀਪੀ ਹਰਿਆਣਾ ਨੂੰ ਨਿਰਦੇਸ਼ ਵੀ ਕਰਵਾਏ ਗਏ ਆ, ਜੋ ਸਾਨੂੰ ਸੂਚਨਾ ਦਿੱਤੀ ਹੈ, ਹੁਣ ਹੈ ਕਿ ਨਹੀਂ ਹੈ। ਉਦੋਂ ਬਾਅਦ ਜਿਹੜੀਆਂ ਇੰਟਰਨੈਟ ਬੰਦ ਕਰਨ ਦੀਆਂ ਗੱਲਾਂ ਆ ਰਹੀਆਂ ਨੇ, ਇਹ ਤਾਂ ਗੈਰ ਮਾਨਵੀ ਤਰੀਕਾ ਹੈ, ਨਹੀਂ ਹੋਣਾ ਚਾਹੀਦਾ। ਉਹਨੂੰ ਸਰਕਾਰ ਮੁੜ ਵਿਚਾਰ ਕਰਕੇ, ਇੱਕ ਬੰਨੇ ਗੱਲਬਾਤ ਕਰ ਰਹੀ, ਇੱਕ ਬੰਨੇ ਦੂਜਾ ਕੰਮ ਹੈਗਾ, ਪਰ ਅਸੀਂ ਨਾ ਗੱਲਬਾਤ ਛੱਡਾਂਗੇ, ਨਾ ਅੰਦੋਲਨ ਛੱਡਾਂਗੇ। ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਹਿੰਦੇ ਵੀ ਦਿੱਲੀ ਦਾ ਕੂਚ 13 ਫਰਵਰੀ ਦਾ, ਕਰੋੜਾਂ ਕਰੋੜ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਇੱਕ ਇਤਿਹਾਸਕ ਪਲ ਹੋਊਗਾ। ਅਸੀਂ ਸਰਕਾਰ ਦਾ ਜ਼ਬਰ ਆਪਣੇ ਸਬਰ ਨਾਲ ਸਹਾਂਗੇ ਤੇ ਮੋਰਚਾ ਵੀ ਜਿੱਤਾਂਗੇ। ਹਰਿਆਣਾ ਦੇ ਲੋਕਾਂ ਨੂੰ ਬੇਨਤੀ ਆ, ਨਾ ਘਬਰਾਇਓ, ਪੂਰਾ ਦੇਸ਼ ਤੁਹਾਡੇ ਨਾਲ ਖੜ੍ਹਾ ਵਾ। ਇਹ ਅੰਦੋਲਨਾਂ ਵਿੱਚ ਇਹ ਕੁਝ ਹੁੰਦਾ ਹੁੰਦਾ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ।